ਜੇ ਤੁਸੀਂ ਹਾਇਰ ਕੰਪਨੀ ਦੇ ਪ੍ਰੋਡਕਟ ਖਰੀਦਣਾ ਚਾਹੁੰਦੇ ਤਾਂ ਇੱਥੇ ਬ੍ਰਾਂਡ ਸ਼ਾਪ ਵੀ ਅਵੇਲੇਬਲ ਹੈਗੀ ਹੈ ਸਾਡੇ ਨਾਲ।
ਪਚਾਸੀ ਇੰਚ ਦੀ L E D ਨਾਲ ਅੱਠ ਕਿਲੋ ਦੀ front load washing machine free ਹੈ ਜੀ।
ਅੱਛਾ ਜੀ।
ਜਿਹੜੀ ਹਾਇਰ ਦੀ ਬੱਤੀ ਇੰਚ ਦੀ L E D ਹੈ ਨਾ, ਸਾਡੇ ਕੋਲ ਗਿਆਰਾਂ ਹਜ਼ਾਰ ਪੰਜ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਹੂੰ ਹੂੰ
ਜਿਹੜੀ ਫਰਿੱਜ ਦੀ ਰੇਂਜ ਆ, ਉਹ ਨੜਿਨਵੇਂ ਸੌ ਨੱਬੇ ਤੋਂ ਸਟਾਰਟਿੰਗ ਆ।
ਜੇ ਤੁਸੀਂ ਹਾਇਰ ਕੰਪਨੀ ਦੇ ਪ੍ਰੋਡਕਟ ਖਰੀਦਣਾ ਚਾਹੁੰਦੇ ਤਾਂ ਇੱਥੇ ਬ੍ਰਾਂਡ ਸ਼ਾਪ ਵੀ ਅਵੇਲੇਬਲ ਹੈਗੀ ਹੈ। ਸਾਡੇ ਨਾਲ ਗੁਰਿੰਦਰ ਜੀ ਹੈ, ਕਿਉਂਕਿ ਅਸੀਂ ਐਲ ਈ ਡੀ ਦੇਖ ਰਹੇ ਪਏ ਹਾਂ, ਪਚਾਸੀ ਇੰਚ ਜਿਹੜੀ ਐਲ ਈ ਡੀ ਹੈ। ਗੁਰਿੰਦਰ ਜੀ, ਬ੍ਰਾਂਡ ਸ਼ਾਪ ਤੁਸੀਂ ਇੱਕ ਹਾਇਰ ਦੇ ਵੀ ਇੱਥੇ ਬਣਾਈ ਹੋਈ ਹੈ, ਇਹਦੇ ਵਿੱਚ ਕੀ ਕੁਝ ਪ੍ਰੋਡਕਟ ਤੁਹਾਡੇ ਕੋਲ ਲੈ ਸਕਦੇ ਆ?
ਹਾਂਜੀ ਹਾਂਜੀ ਦੇਖੋ, ਹਾਇਰ ਦੀ ਸਾਡੇ ਕੋਲ ਸੌ ਇੰਚ ਦੀ ਸਾਰਿਆਂ ਨਾਲੋਂ ਵੱਡਾ ਸਾਈਜ਼ ਉਹ ਅਵੇਲੇਬਲ ਹੁੰਦਾ ਆ।
ਹੂੰ
ਇਹ ਪਚਾਸੀ ਇੰਚ ਡਿਸਪਲੇ ਆ ਜੀ। ਇਹਦੇ ਨਾਲ ਇਸ ਟਾਈਮ ਜਿਹੜੀ ਸਕੀਮ ਚੱਲਦੀ ਪਈ, ਪਚਾਸੀ ਇੰਚ ਦੀ L E D ਨਾਲ ਅੱਠ ਕਿਲੋ ਦੀ front load washing machine free ਹੈ ਜੀ।
ਠੀਕ ਹੈ। ਅੱਛਾ ਜੀ।
ਹਾਂਜੀ, ਇਹ Q L E D ਹੈ।
ਓਕੇ।
ਇਹ ਤੇ ਸਪੈਸ਼ਲ ਦੀਵਾਲੀ ਕਰਕੇ ਸਕੀਮ ਆਈ ਹੈ, ਫਰੰਟ ਲੋਡ ਅੱਠ ਕਿਲੋ ਫ੍ਰੀ ਹੈ। ਉਸ ਤੋਂ ਹਾਂਜੀ, ਉਸ ਤੋਂ ਬਾਅਦ ਪਚੱਤਰ ਇੰਚ ਦੀ ਜਿਹੜੀ L E D ਆ, ਇਹਦੇ ਨਾਲ ਟੌਪ ਲੋਡ ਅੱਠ ਕਿਲੋ ਦੀ ਹਾਇਰ ਦੀ ਇਹਦੇ ਨਾਲ ਵਾਸ਼ਿੰਗ ਮਸ਼ੀਨ ਇਹਦੇ ਨਾਲ ਵੀ ਫ੍ਰੀ ਹੈ, ਫੁੱਲੀ ਆਟੋਮੈਟਿਕ।
ਹਾਇਰ ਕੰਪਨੀ ਦੀ। ਅੱਛਾ ਜੀ।
ਉਸ ਤੋਂ ਇਲਾਵਾ ਜਿਹੜੀ ਹਾਇਰ ਦੀ ਬੱਤੀ ਇੰਚ ਦੀ L E D ਹੈ ਨਾ, ਸਾਡੇ ਕੋਲ ਗਿਆਰਾਂ ਹਜ਼ਾਰ ਪੰਜ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਹੂੰ
ਜਿਹੜੀ ਫਰਿੱਜ ਦੀ ਰੇਂਜ ਆ, ਉਹ ਨੜਿਨਵੇਂ ਸੌ ਨੱਬੇ ਤੋਂ ਸਟਾਰਟਿੰਗ ਆ ਹਾਇਰ ਦੇ ਵਿੱਚ।
ਹੂੰ ਓਕੇ।
ਤੇ ਉਸ ਤੋਂ ਇਲਾਵਾ ਸਾਈਡ ਬਾਏ ਸਾਈਡ ਇਹਦੇ 'ਚ ਸਾਰੀ ਰੇਂਜ ਆਪਣੇ ਕੋਲ ਇੱਕੋ ਹੀ ਛੱਤ ਥੱਲੇ ਤੁਹਾਨੂੰ ਸਾਰਾ ਸਮਾਨ ਮਿਲ ਜੂਗਾ। ਆ ਉਹ
ਹੂੰ ਅੱਛਾ, ਇਹ ਇਹ ਇਹਦੇ ਵਿੱਚ ਇੱਕ ਇੱਕ ਵੀ ਦੱਸ ਦਿਓ, ਇਹ ਲਾਏ ਹੋਏ ਤੁਸੀਂ ਉੱਨੀ ਸੌ ਚੁਰਾਨਵੇਂ, ਇਹ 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 ਵੀ ਥੋੜ੍ਹਾ ਜਿਹਾ ਦੱਸ ਦਿਓ ਕੀ ਹੈ ਜੀ।
ਇਹਦੇ ਤੇ ਇਦਾਂ ਆ ਜੀ, ਜਿੱਦਾਂ ਹੁਣ ਕਸਟਮਰ ਨੇ ਥੋੜੇ ਪੈਸੇ ਦੇਣੇ ਆ ਜਾਂ ਜ਼ੀਰੋ ਡਾਊਨ ਪੇਮੈਂਟ ਤੇ ਕਰਾਉਣਾ ਆ, ਉੱਨੀ ਸੌ ਚੁਰਾਨਵੇਂ ਰੁਪਏ ਦੀਆਂ ਕਿਸ਼ਤਾਂ ਉਹਨਾਂ ਦੀਆਂ ਬਣ ਜਾਣਗੀਆਂ।
ਹਾਂ
ਉਹ ਪਹਿਲਾਂ ਹੁੰਦਾ ਸੀ ਬਜਾਜ 'ਚ ਅੱਠ ਕਿਸ਼ਤਾਂ ਬਣਦੀਆਂ ਨੇ, ਹੁਣ ਤੁਸੀਂ ਇਹਦੇ ਤੇ ਚੌਦਾਂ ਸੋਲਾਂ ਕਿਸ਼ਤਾਂ, ਮਤਲਬ ਸਾਲ ਤੋਂ ਉੱਤੇ ਦਾ ਵੀ ਕੇਸ ਹੋ ਜਾਂਦਾ।
ਹਾਂ ਠੀਕ ਹੈ। ਉਹ ਵੀ ਅਵੇਲੇਬਲ, ਮਤਲਬ ਈਜ਼ੀ ਫਾਈਨਾਂਸ ਇੱਥੇ ਤੇ ਕਿਸ਼ਤਾਂ ਵੀ ਜਿਹੜੇ ਆਸਾਨ ਕਿਸ਼ਤਾਂ ਦੇ ਉੱਪਰ ਵੀ ਲਿਜਾ ਸਕਦੇ ਆ।
ਹਾਂਜੀ ਹਾਂਜੀ, ਕਿਸ਼ਤ ਕਸਟਮਰ ਛੋਟੀ ਦੇ ਕੇ ਮਹੀਨੇ ਦੇ ਮਹੀਨੇ ਆਪਣਾ ਸਮਾਨ ਲੈ ਸਕਦਾ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਫਰੰਟ ਲੋਡ ਆ ਨਵੀਂ ਰੇਂਜ ਲਾਂਚ ਕੀਤੀ ਆ ਹਾਇਰ ਨੇ।
ਹੂੰ
ਇਹਦੀ ਪੰਜ ਸਾਲ ਦੀ ਫੁੱਲ ਗਾਰੰਟੀ ਹੈ, ਵੀਹ ਸਾਲ ਦੀ ਵਾਸ਼ ਮੋਟਰ ਦੀ ਹੈ। ਇਹ ਕਲਰ ਡਿਸਪਲੇ ਵਾਲਾ ਮਾਡਲ ਆ, ਜਿਹੜਾ ਸਿਰਫ ਤੇ ਸਿਰਫ ਹਾਇਰ ਕੋਲ ਆ, ਕਿਸੇ ਹੋਰ ਬ੍ਰਾਂਡ ਕੋਲ ਹੈ ਨਹੀਂਗਾ, ਤੇ ਨਾ ਹੀ ਇਹ ਕਿਸੇ ਹੋਰ ਬ੍ਰਾਂਡ ਦੀ ਇੰਨੀ ਗਾਰੰਟੀ ਵਾਰੰਟੀ ਆਉਂਦੀ ਹੈ।
ਓਕੇ। ਹੂੰ ਮਤਲਬ ਵੀਹ ਸਾਲ ਦੀ ਵਾਰੰਟੀ
ਪੰਜ ਸਾਲ ਦੀ ਕੰਪਲੀਟ, ਵੀਹ ਸਾਲ ਇਹਦੀ ਮੋਟਰ ਦੀ ਗਾਰੰਟੀ ਹੈ ਜੀ।
ਗਾਰੰਟੀ ਹੈਗੀ ਹੈ।
ਹਾਂਜੀ, ਉਸ ਤੋਂ ਬਾਅਦ ਆ ਸਾਈਡ ਬਾਏ ਸਾਈਡ ਦੀ ਸਾਰੀ ਰੇਂਜ ਆ ਆਪਣੇ ਕੋਲੋਂ।
ਠੀਕ ਹੈ ਜੀ। ਹੂੰ
ਫੋਰ ਡੋਰ ਦੇ ਵਿੱਚ ਕਨਵਰਟੇਬਲ ਮਾਡਲ ਆ ਜਾਂਦਾ ਜੀ। ਹਾਇਰ ਦਾ ਕੋਈ ਵੀ ਪ੍ਰੋਡਕਟ ਲਓਗੇ, ਸਾਰਿਆਂ ਨਾਲ ਵਧੀਆ ਗਿਫਟ ਮਿਲਣਗੇ।
ਹੂੰ
ਉਸ ਤੋਂ ਬਾਅਦ ਫੋਰ ਡੋਰ ਚਾਹ ਆ, ਥ੍ਰੀ ਡੋਰ ਆ ਗਿਆ ਹਾਇਰ ਦੇ।
ਹੂੰ
ਸਾਈਡ ਬਾय ਸਾਈਡ ਦੀ ਸਾਰੀ ਰੇਂਜ ਆਪਣੇ ਕੋਲ ਅਵੇਲੇਬਲ ਹੈਗੀ ਹੈ ਜੀ।
ਹੂੰ ਇੱਕੋ ਛੱਤ ਹੇਠ ਮਤਲਬ ਹਾਇਰ ਦੇ ਸਾਰਾ ਪ੍ਰੋਡਕਟ ਤੁਹਾਨੂੰ ਮਿਲ ਸਕਦੇ ਆ। ਬ੍ਰਾਂਡ ਸ਼ਾਪ ਜਿਹੜੇ ਇੱਥੇ ਖੁੱਲੇ ਹੋਏ ਆ ਫਗਵਾੜਾ ਦੇ ਵਿੱਚ, ਨਵੀਂ ਸਬਜ਼ੀ ਮੰਡੀ ਦੇ ਬਿਲਕੁਲ ਸਾਹਮਣੇ ਜਿਹੜਾ ਭਾਈ ਹੁਣਾਂ ਦਾ ਸ਼ੋਰੂਮ ਹੈ ਇੱਥੇ, ਜਿੱਥੇ ਤੁਸੀਂ ਆ ਸਕਦੇ ਆ, ਵਿਜ਼ਿਟ ਕਰ ਸਕਦੇ ਆ। ਤੇ ਸਾਨੂੰ ਆਸ ਹੈ ਕਿ ਦੀਵਾਲੀ ਦੇ ਉੱਪਰ ਇਸ ਤੋਂ ਵਧੀਆ ਤੁਹਾਨੂੰ ਆਫਰਾਂ ਜਾਂ ਇਸ ਤੋਂ ਵਧੀਆ ਰੀਜ਼ਨੇਬਲ ਪ੍ਰਾਈਸ ਕਿਤੋਂ ਹੋਰੋਂ ਨਹੀਂ ਮਿਲ ਸਕਦਾ। ਆਸਾਨ ਇੱਥੇ ਜਿਹੜਾ ਫਾਈਨਾਂਸ ਦੀ ਫੈਸਿਲਿਟੀ ਵੀ ਹੈ, ਉਹ ਵੀ ਅਵੇਲੇਬਲ ਹੈ। ਹੋਰ ਬਾਕੀ ਪ੍ਰੋਡਕਟ ਵੀ ਇੱਥੇ ਕਾਫੀ ਹੈ। ਭਾਈ, ਬਾਕੀ ਪ੍ਰੋਡਕਟਾਂ ਬਾਰੇ ਵੀ ਜਾਣਕਾਰੀ ਦੇ ਦਿਓ, ਕਿਉਂਕਿ ਜਿਨ੍ਹਾਂ ਨੇ ਸਾਡਾ, ਕਿਉਂਕਿ ਰੂਰਲ ਏਰੀਆ ਪੈ ਜਾਂਦਾ ਸਾਡੇ ਏਰੀਆ ਦਾ ਜਿਹੜਾ ਉੱਧਰ ਹੈ।
ਹਾਇਰ ਦੇ ਆਪਣੇ ਕੋਲ ਚਿਮਨੀ ਵਗੈਰਾ, ਏਅਰ ਫਰਾਇਰ ਹੋ ਗਏ, ਚੁੱਲ੍ਹੇ ਹੋ ਗਏ ਜੀ। ਇਸ ਤੋਂ ਬਾਅਦ ਮਾਈਕ੍ਰੋਵੇਵ ਦੀ ਸਾਰੀ ਰੇਂਜ ਆ।
ਹੂੰ
ਫਿਰ ਜਿੰਨੇ ਤਰ੍ਹਾਂ ਦੇ ਸਾਰੇ ਗੀਜ਼ਰ ਇਹਨਾਂ ਦੇ ਆਉਂਦੇ ਆ।
ਹੂੰ ਕਿਚਨ ਗੀਜ਼ਰ ਵੀ ਹੈਗੇ ਜੀ।
ਗੀਜ਼ਰ ਵੀ ਇਹਨਾਂ ਦੇ ਜਿਹੜੇ ਆ ਸ਼ੌਕ ਪ੍ਰੂਫ ਗੀਜ਼ਰ ਆਉਂਦੇ ਆ, ਜਿਹਦੇ 'ਚ ਕਰੰਟ ਵਗੈਰਾ ਨਹੀਂ ਪੈਂਦਾ।
ਓਕੇ, ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਆ ਏਸੀ ਦੀ ਰੇਂਜ ਸਾਰੀ ਹੈਗੀ ਆ ਜੀ।
ਹੂੰ।